ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇਸ ਮੁਹਿੰਮ ਦੇ ਵਿੱਚ ਵਪਾਰੀ ਦੇ ਸਾਥ ਦੇਣ ਵਿੱਚ ਸਹਿਯੋਗ ਦਿੱਤਾ। ਅੱਜ ਤੋਂ ਬਾਅਦ ਕਿਸੇ ਵੀ ਵਪਾਰੀ ਤੇ ਕੋਈ ਇਸ ਤਰ੍ਹਾਂ ਦਾ ਝੂਠਾ ਪਰਚਾ ਹੁੰਦਾ ਹੈ ਤਾਂ ਉਸ ਦਾ ਜੋ ਕੇਸ ਹੈ ਉਹ ਵ- ਅ, ਵਪਾਰੀ ਆਪ ਲੜਿਆ ਕਰਨਗੇ। ਸਰ, ਦੇ ਸਾਰੇ ਵਪਾਰੀਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਸਾਰੇ ਵਪਾਰੀਆਂ ਨੇ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ ਫੈਸਲਾ ਲਿਆ ਸੀ ਵੀ
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਵਿੱਚ ਵਪਾਰੀ ਵੀਰਾਂ ਵੱਲੋਂ ਦੁਕਾਨਾਂ ਬਾਜ਼ਾਰ ਬੰਦ ਕਰਨ ਦਾ ਸੱਦਾ ਦਿੱਤਾ ਗਿਆ, ਜਿਸ ਕਾਰਨ ਸ਼ਹਿਰ ਰਾਮਪੁਰਾ ਫੂਲ ਦੀ ਤਕਰੀਬਨ ਸਾਰੀਆਂ ਦੁਕਾਨਾਂ ਅਤੇ ਬਾਜ਼ਾਰ ਬੰਦ ਨਜ਼ਰ ਆਇਆ। ਆਓ ਜਾਣਦੇ ਹਾਂ ਇਸ ਬਾਜ਼ਾਰ ਬੰਦ ਦੇ ਸੱਦੇ ਦੇ ਕਾਰਨ ਸ਼ਹਿਰ ਰਾਮਪੁਰਾ ਫੂਲ ਅਤੇ ਵਪਾਰ ਮੰਡਲ ਤੇ ਕੀ ਪ੍ਰਭਾਵ ਪਿਆ ਅਤੇ ਉਸ ਮਸਲੇ ਤੇ ਕੀ ਪ੍ਰਭਾਵ ਪਿਆ ਜਿਸ ਮਸਲੇ ਕਾਰਨ ਇਹ ਬਾਜ਼ਾਰ ਬੰਦ ਦਾ ਸੱਦਾ ਦਿੱਤਾ ਗਿਆ ਸੀ।
ਕੱਲ੍ਹ ਜੋ ਵਪਾਰੀਆਂ ਵੱਲੋਂ ਬੰਦ ਦੀ ਐਲਾਨ ਕੀਤਾ ਗਿਆ ਸੀਗਾ, ਸਾਰੇ ਵਪਾਰੀਆਂ ਦੇ, ਸ਼ਹਿਰ ਦੇ ਸਾਰੇ ਵਪਾਰੀਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਸਾਰੇ ਵਪਾਰੀਆਂ ਨੇ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ ਫੈਸਲਾ ਲਿਆ ਸੀ ਵੀ ਅੱਜ ਤੋਂ ਬਾਅਦ ਕਿਸੇ ਵੀ ਵਪਾਰੀ ਤੇ ਕੋਈ ਇਸ ਤਰ੍ਹਾਂ ਦਾ ਝੂਠਾ ਪਰਚਾ ਹੁੰਦਾ ਹੈ ਤਾਂ ਉਸ ਦਾ ਜੋ ਕੇਸ ਹੈ ਉਹ ਵ- ਅ, ਵਪਾਰੀ ਆਪ ਲੜਿਆ ਕਰਨਗੇ, ਸਰ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ। ਸੋ ਬਹੁਤ ਵਧੀਆ ਸਰੂਪ ਰਿਹਾ, ਸ਼ਹਿਰ ਦਾ ਸਾਰਾ ਬੰਦ ਰਿਹਾ, ਪੂਰਨ ਬੰਦ ਰਿਹਾ। ਨਾਲ ਹੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ। ਪ੍ਰਸ਼ਾਸਨ ਨੇ ਡਿਊਟੀ ਲਗਾਈ, ਐਸਐਸਪੀ ਸਾਹਿਬ ਨੇ। ਇੱਥੇ ਰਾਹੁਲ ਜੀ ਆਏ ਸੀਗੇ, ਰਾਹੁਲ ਭਰਦਵਾਜ ਜੀ ਡੀਐਸਪੀ ਮੌੜ, ਉਹਨਾਂ ਦੀ ਡਿਊਟੀ ਲਈ ਉਹ ਆਏ ਸੀਗੇ। ਨਾਲ ਐਸਓ ਗੁਰਪ੍ਰੀਤ ਸਿੰਘ ਜੀ ਆਏ ਸੀਗੇ ਤੇ ਆ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਵੀ ਅਸੀਂ ਜੋ ਹੈ ਇਨਕੁਆਇਰੀ ਕਰਾਂਗੇ। ਇਨਕੁਆਇਰੀ ਲਗਾ ਦਿੱਤੀ ਗਈ ਹੈ। ਇਨਕੁਆਇਰੀ ਦੇ ਵਿੱਚ ਦੇਖਦੇ ਹਾਂ ਜੋ ਵੀ ਅ, ਜਥਾ ਸ਼ਕਤੀ ਦੇ ਹਿਸਾਬ ਨਾਲ ਜੋ ਵੀ ਹੋਇਆ, ਜੋ ਕਾਨੂੰਨ ਦੇ ਹਿਸਾਬ ਨਾਲ ਸਹੀ ਹੋਇਆ, ਉਸ ਹਿਸਾਬ ਨਾਲ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਊਗਾ। ਤੇ ਜਿਹੜੇ ਜਿਹੜੇ ਇਹਦੇ ਵਿੱਚ ਦੋਸ਼ੀ ਨੇ, ਚਾਹੇ ਉਹ ਚਿੱਠੀ ਲਿਖਣ ਵਾਲੇ ਆ, ਜਾਅਲੀ ਚਿੱਠੀ ਲਿਖਣ ਵਾਲੇ ਆ, ਚਾਹੇ ਉਹ ਅ, ਇਸ ਤਰ੍ਹਾਂ ਦਾ ਜਿਹੜਾ ਗੇਮ ਬਣਾਉਣ ਵਾਲੇ, ਗੇਮ ਪਲਾਨ ਬਣਾਉਣ ਵਾਲੇ ਆ, ਜਿਹੜੇ ਉਹ 'ਚ ਧਰਨਾ ਦੇਣ ਵਾਲੇ ਆ, ਸਾਰਿਆਂ ਦੇ ਉੱਤੇ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਜਿਹੜੀ ਇੱਕ ਦੋਸ਼ੀ ਦੇ ਉੱਤੇ ਕੀਤੀ ਜਾਂਦੀ ਹੈ। ਅੱਜ ਵੀ ਅਸੀਂ ਐਸਐਸਪੀ ਸਾਹਿਬ ਨੂੰ ਇੱਕ ਵਫਦ ਮਿਲ ਕੇ ਆਏ ਹਾਂ, ਤਾਂ ਐਸਐਸਪੀ ਸਾਹਿਬ ਦੇ ਸਾਹਮਣੇ ਆਪਣੇ ਰਾਹੁਲ ਜੀ ਡੀਐਸਪੀ ਜਿਹੜੇ ਸੀਗੇ ਮੌੜ, ਉਹ ਵੀ ਉੱਥੇ ਮੌਜੂਦ ਸੀਗੇ। ਤਾਂ ਉਹਨਾਂ ਸਾਰਿਆਂ ਦੇ ਸਾਹਮਣੇ ਪਰਿਵਾਰ ਸਮੇਤ ਅਸੀਂ ਸਾਰੇ ਗਏ ਸੀਗੇ। ਸਾਹਮਣੇ ਸਾਹਮਣੋ ਸਾਹਮਣੇ ਗੱਲਬਾਤ ਹੋਈ ਹੈ ਸਾਰੀ। ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਹੈ, ਅਸੀਂ ਜਲਦੀ ਤੋਂ ਜਲਦੀ ਇਸ ਦੀ ਇਨਕੁਆਇਰੀ ਕਰਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ ਤੇ ਅ, ਕਿਸੇ ਵੀ ਵਪਾਰੀ ਦੇ ਖਿਲਾਫ ਜ਼ਬਰਦਸਤੀ ਕੋਈ ਵੀ ਝੂਠਾ ਮੁਕੱਦਮਾ ਅੱਜ ਤੋਂ ਬਾਅਦ ਦਰਜ ਨਹੀਂ ਹੋਊਗਾ। ਤੇ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹੈ। ਸੋ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇਸ ਮੁਹਿੰਮ ਦੇ ਵਿੱਚ ਵਪਾਰੀ ਦੇ ਸਾਥ ਦੇਣ ਵਿੱਚ ਸਹਿਯੋਗ ਦਿੱਤਾ।
ਇੰਨਾ ਮੋੜੀ ਮਾਰ ਲਈ। ਬੰਦ ਬੜੀਆ, ਬੰਦ ਬੜੀਆ ਓਏ।